ਜਲੰਧਰ ਦੇ ਵਿੱਚ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਗਈ ਹੈ। ਉੱਥੇ ਹੀ ਐਸਪੀ ਅਦਿੱਤਿਆ ਵੱਲੋਂ ਹੁੱਲੜਬਾਜ਼ੀ ਕਰਨ ਵਾਲੇ ਬੁਲਟ ਸਵਾਰ ਵਿਅਕਤੀਆਂ ਦੇ ਖਿਲਾਫ ਸਖਤ ਕਾਰਵਾਈ ਕਰਦਿਆਂ 50 ਦੇ ਕਰੀਬ ਵਾਹਨ ਜ਼ਬਤ ਕੀਤੇ ਗਏ ਨੇ ਅਤੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਐਸਪੀ ਅਦਿੱਤਿਆ ਨੇ ਦੱਸਿਆ ਕਿ ਪੁਲਿਸ ਕਮਿਸ਼ਨਰ ਵੱਲੋਂ ਜੋ ਆਦੇਸ਼ ਦਿੱਤੇ ਗਏ ਨੇ, ਉਹਨਾਂ ਦੇ ਉੱਤੇ ਪਹਿਰਾ ਦਿੰਦਿਆਂ ਉਹਨਾਂ ਵੱਲੋਂ ਇਹ ਨਾਕਾਬੰਦੀ ਕਰਕੇ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਬੁਲਟ ਮੋਟਰਸਾਈਕਲ ਮੋਡੀਫਾਈਡ ਕੀਤੇ ਜਾਂਦੇ ਨੇ ਜਾਂ ਜੋ ਵੀ ਮਕੈਨਿਕ ਇਹ ਬੁਲਟ ਮੋਟਰਸਾਈਕਲਾਂ ਦੇ ਸਲੈਂਸਰ ਬਦਲਦੇ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਹੈ ਜਿਹੜੀ ਕੀਤੀ ਜਾਊਗੀ। ਨਾਲ ਹੀ ਐਸਪੀ ਅਦਿੱਤਿਆ ਨੇ ਦੱਸਿਆ ਕਿ 14 ਥਾਣਿਆਂ ਦੀ ਟ੍ਰੈਫਿਕ ਪੁਲਿਸ ਨੇ 2 ਘੰਟੇ ਤੱਕ ਸੜਕ ਤੇ ਜਾਮ ਲਗਾ ਕੇ ਭਾਰੀ ਮਾਤਰਾ 'ਚ ਬੁਲਟ ਮੋਟਰਸਾਈਕਲ ਅਤੇ ਹੋਰ ਵਾਹਨ ਜ਼ਬਤ ਕੀਤੇ ਨੇ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਜ਼ੋਨ 1 ਅਤੇ ਜ਼ੋਨ 2 ਦੇ ਵਿੱਚ ਕਾਰਵਾਈ ਕਰਦਿਆਂ 50 ਦੇ ਕਰੀਬ ਇਹ ਵਾਹਨ ਜ਼ਬਤ ਕੀਤੇ ਗਏ ਨੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਵਾਹਨਾਂ ਨੂੰ ਮੋਡੀਫਾਈ ਕਰਨ ਵਾਲਿਆਂ ਦੇ ਖਿਲਾਫ ਵੀ ਇਸੇ ਤਰ੍ਹਾਂ ਸਖਤ ਕਾਰਵਾਈ ਕੀਤੀ ਜਾਊਗੀ। ਉਹਨਾਂ ਨੇ ਕਿਹਾ ਕਿ ਧਾਰਾ 144 ਦੀ ਵਰਤੋਂ ਕਰਦੇ ਹੋਏ ਜਲਦ ਹੀ ਸਾਰੇ ਮਕੈਨਿਕਾਂ ਨੂੰ ਵਾਹਨਾਂ ਨੂੰ ਮੋਡੀਫਾਈ ਕਰਨ ਸੰਬੰਧੀ ਸਖਤ ਹੁਕਮ ਜਾਰੀ ਕੀਤੇ ਜਾਣਗੇ। ਅਦਿੱਤਿਆ ਨੇ ਦੱਸਿਆ ਕਿ ਜ਼ੋਨ 1 ਅਤੇ ਜ਼ੋਨ 2 ਦੇ ਸਾਂਝੇ ਆਪਰੇਸ਼ਨ ਦੇ ਤਹਿਤ 250 ਦੇ ਕਰੀਬ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ ਅਤੇ ਇਸ ਦੌਰਾਨ 50 ਦੇ ਕਰੀਬ ਵਾਹਨਾਂ ਨੂੰ ਜ਼ਬਤ ਕੀਤਾ ਗਿਆ ਅਤੇ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਪੁਲਿਸ ਵੱਲੋਂ ਲਗਾਤਾਰ ਕੀਤੀ ਜਾਊਗੀ।
ਕੀਤੀ ਹੈ, ਕੀ ਮਸਲਾ ਕੀ ਸੀ, ਕੀ ਦਿੱਕਤ ਕੀ ਸੀ?
ਦੇਖੋ, ਮਾਨਯੋਗ ਕਮਿਸ਼ਨਰ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਸੀ ਕਿ ਜਿਹੜੇ ਬੁਲਟ ਮੋਟਰਸਾਈਕਲ ਜਾਂ ਜਿਹੜਾ ਵੀ ਵਹੀਕਲ ਜਿੱਥੇ ਮਕੈਨੀਕਲੀ ਉਹਨੂੰ ਚੇਂਜ ਕੀਤਾ ਗਿਆ ਹੈਗਾ ਔਰ ਟੈਕਨੀਕਲੀ ਜੋ ਸਾਊਂਡ ਤੋਂ ਰਿਲੇਟਡ ਕੋਈ ਵੀ ਇਕਵਿਪਮੈਂਟ ਅਗਰ ਕਿਤੇ ਵੀ ਕਿਸੇ ਵੀ ਵਹੀਕਲ ਤੇ ਪਾਇਆ ਜਾਂਦਾ ਹੈਗਾ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤਾਂ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ, ਦੋਨੋਂ ਜ਼ੋਨਸ ਤੇ 14 ਥਾਣੇ ਇਨਕਲੂਡਿੰਗ ਟ੍ਰੈਫਿਕ, ਜਿਹੜੇ ਸਾਰੀ ਵਿੰਗ ਨੇ ਅਲੱਗ-ਅਲੱਗ ਥਾਵਾਂ ਤੇ ਸ਼ਹਿਰ 'ਚ 2 ਘੰਟੇ ਪ੍ਰੋਪਰ ਨਾਕੇਬੰਦੀ ਕੀਤੀ ਹੈਗੀ। ਸਾਡਾ ਸਪੈਸ਼ਲ ਮਕਸਦ ਆਹੀ ਸੀ ਕਿ ਜਿਹੜਾ ਇਸ ਤਰੀਕੇ ਦੇ ਜਿਹੜੇ ਵਹੀਕਲਸ ਹੈ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਕਰਨਾ ਹੈਗਾ। ਇਸ ਸੰਬੰਧ ਦੇ ਵਿੱਚ ਪਹਿਲਾਂ ਵੀ ਜਿਹੜਾ ਆਲਰੇਡੀ 144 ਦੇ ਆਰਡਰ ਜਿਹੜੇ ਹੈਗੇ ਐਨਫੋਰਸ ਕੀਤੇ ਜਾ ਚੁੱਕੇ ਹੈਗੇ। ਇਸ ਨੂੰ ਦੇਖਦੇ ਹੋਏ ਸਾਡੀ ਜਿਹੜੀ ਥਾਣੇ ਦੀ ਟੀਮਾਂ ਹੈ, ਟ੍ਰੈਫਿਕ ਵਿੰਗ ਹੈ, ਇਹਨਾਂ ਨੇ ਬੜੀ ਇਫੈਕਟਿਵਨੈਸ ਨਾਲ ਕਾਰਵਾਈ ਕਰਦੇ ਹੋਏ 50 ਕੇ ਕਰੀਬ ਜੋ ਬੁਲਟ ਮੋਟਰਸਾਈਕਲ ਹੈ, ਉਹ ਅਸੀਂ ਜਿਹੜੇ ਹੈਗੇ ਇੰਪਾਊਂਡ ਕੀਤੇ ਹੈਗੇ। ਇਸ ਤੋਂ ਇਲਾਵਾ ਜਿਹੜੇ ਬੰਦੇ ਵੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਜਿਹੜੇ ਬੰਦੇ ਵੀ ਇਸ ਮੋਡੀਫਿਕੇਸ਼ਨ ਦੇ ਵਿੱਚ ਇਨਵੋਲਵ ਹੈ, ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਸਟ੍ਰਿਕਟ ਲੀਗਲ ਐਕਸ਼ਨ ਅਸੀਂ ਲਵਾਂਗੇ। ਅਸੀਂ ਤੁਹਾਡੇ ਰਾਹੀਂ ਸਾਰੇ ਬੰਦਿਆਂ ਨੂੰ, ਅਸੀਂ ਜਿਹੜੇ ਵੀ ਬੰਦੇ ਸ਼ਹਿਰ ਦੇ ਬੰਦੇ ਹੈਗੇ, ਜਿਹੜੇ ਵੀ ਮਕੈਨਿਕ ਹੈਗੇ, ਉਹਨਾਂ ਨੂੰ ਅਸੀਂ ਇਨਫੋਰਮ ਕਰਨਾ ਚਾਹੁੰਦੇ ਹਾਂ ਕਿ there is a strict compliance ਜਿਹੜੀ ਹੈਗੀ 144 ਦੇ ਆਰਡਰ ਦੀ ਹੋਏਗੀ। ਕੋਈ ਵੀ ਬੰਦਾ ਅਗਰ ਪਾਇਆ ਜਾਂਦਾ ਹੈ ਜੋ ਬੁਲਟ ਦੇ ਜਾਂ ਉਹ ਕੋਈ ਵਹੀਕਲਸ ਹੈਗਾ ਜਿੱਥੇ ਇਲੀਗਲ ਅਨੋਇੰਗ ਜਿਹੜੀ ਸਾਊਂਡ ਕਰਨ ਵਾਲੇ ਜਿਹੜੇ ਇਕਵਿਪਮੈਂਟ ਹੈ ਜਾਂ ਕੋਈ ਟੈਕਨੀਕਲ ਮੋਡੀਫਿਕੇਸ਼ਨ ਕਰਦਾ ਹੈ, ਤਾਂ ਉਹਦੇ 'ਚ ਅਸੀਂ ਸਟ੍ਰਿਕਟ ਲੀਗਲ ਐਕਸ਼ਨ ਲਵਾਂਗੇ ਔਰ ਜਿੱਥੇ ਵੀ ਸਾਡੀ ਇਹ ਕਾਰਵਾਈ ਅੱਗੇ ਵੀ ਜਿਹੜੀ ਜਾਰੀ ਰਹੇਗੀ।
ਫੇਰ ਉਹੀ ਹਾਲਾਤ ਸਾਹਮਣੇ ਆਉਂਦੇ ਆ।
ਦੇਖੋ, ਇਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਲਗਭਗ 50 ਦੇ ਕਰੀਬ ਅਸੀਂ ਉਸੀ ਜਿਹੜਾ ਤੁਸੀਂ ਕਹਿ ਰਹੇ ਹੋ, ਉਸੀ ਸੀਰੀਜ਼ ਦੇ ਵਿੱਚ ਅਸੀਂ ਲਗਭਗ 50 ਦੇ ਲਗਭਗ ਮੋਟਰਸਾਈਕਲ ਹੈ ਜਿਹੜਾ ਇੰਪਾਊਂਡ ਕੀਤਾ ਹੈਗਾ।
ਜੀ ਸਰ,
ਹੁਣ ਡੇਲੀ ਇਹ ਕਾਰਵਾਈ ਜਾਰੀ ਰਹੇਗੀ।
ਸਰ, ਕੋਈ FIR ਵੀ ਲਾਂਚ ਹੋਈ ਹੈ ਇਹਦੇ?
ਤੇ ਇਹਦੇ 'ਚ ਅਸੀਂ ਜਿਹੜਾ ਹੈਗਾ ਇੰਪਾਊਂਡੇਸ਼ਨ ਅਸੀਂ ਕਰ ਰਹੇ ਹੈਗੇ। ਬਾਕੀ ਜਿਹੜਾ ਜੋ ਵੀ ਇਸ ਤੇ ਧਿਆਨ ਆਏਗਾ, ਉਸ ਹਿਸਾਬ ਨਾਲ ਅਸੀਂ ਅੱਗੇ ਫਰਦਰ ਕਾਰਵਾਈ।
ਸਰ, ਤੁਸੀਂ ਕਿਹਾ ਪਲੱਸ 50 ਮੋਟਰਸਾਈਕਲ ਆਪਾਂ ਬੌਂਡ ਕੀਤੇ ਜ਼ੋਨ 1, ਜ਼ੋਨ 2, ਦੋਨਾਂ ਦਾ ਆਪਰੇਸ਼ਨ ਸਾਂਝਾ ਸੀਗਾ?
ਜੀ। ਜੀ।
ਜ਼ੋਨ 1 ਚ ਕਿੰਨੇ ਕੀਤੇ ਗਏ, ਜ਼ੋਨ 2 ਚ ਕਿੰਨੇ ਕੀਤੇ?
ਨਹੀਂ, ਦੇਖੋ, ਦੋਨੋਂ ਮੇ ਕਲੱਬਿੰਗ ਕਰਕੇ ਜਿਹੜੇ ਹੈਗੇ 50 ਦੇ ਲਗਭਗ ਮੋਟਰਸਾਈਕਲ ਜਿਹੜੇ ਹੈਗੇ ਮਾਊਂਟ।
ਸਰ, ਜਿਹੜੇ ਕੁਝ ਬੁਲਟ ਪਟਾਕੇ ਵਗੈਰਾ ਮਾਰਦੇ ਹੈਗੇ ਨੇ, ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਉਹੀ ਤਾਂ ਹੈ ਨਾ ਸਪੈਸੀਫਿਕਲੀ ਜਿਹੜੇ ਤੁਹਾਨੂੰ ਮੈਂ ਉਹੀ ਤਾਂ ਦੱਸ ਰਿਹਾ ਕਿ ਜਿਹੜੇ ਅਸੀਂ ਜਿਹੜੇ ਵੀ ਰਾਉਂਡ ਅਪ ਜਿਹੜੇ ਇੰਪਾਊਂਡ ਜਿਹੜੇ ਵਹੀਕਲ ਕੀਤੇ ਆ, ਉਹ ਸਾਰੇ ਉਹੀ ਵਹੀਕਲ ਹੈਗੇ ਜਿਨ੍ਹਾਂ ਦੇ ਥਰੂ ਜਿਹੜਾ ਹੈਗਾ ਜਿਹੜੀ ਬਹੁਤ ਹੀ ਜ਼ਿਆਦਾ ਤੇਜ਼ ਸਾਊਂਡ ਆਉਂਦੀ ਹੈ, ਜੋ ਕਿ ਇਨ ਜਨਰਲ ਪਬਲਿਕ ਨੂੰ ਬਹੁਤ ਜ਼ਿਆਦਾ ਅਨੋਏ ਕਰਦੇ ਹੈ।
ਸਰ, ਅਕਸਰ ਦੇਖਿਆ ਜਾਂਦਾ ਬੁਲਟ ਪਟਾਕੇ ਜਿਹੜੇ ਮਾਰਦੇ ਆ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਕਈ ਸਿਫਾਰਸ਼ ਲੋਕ ਇਹ ਸਿਫਾਰਸ਼ੀ ਵੀ ਆਉਂਦੇ।
ਤੇ ਦੇਖੋ ਅੱਜ ਦੇਖੋ ਅਸੀਂ ਦੇਖੋ, ਇਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਹੈਗਾ ਅਵੇਅਰਨੈਸ ਜਿਹੜਾ ਪ੍ਰੋਗਰਾਮ ਉਹ ਵੀ ਚਲਾਵਾਂਗੇ।
ਹੁਣ ਅੱਜ ਵੀ ਪੇਰੈਂਟਸ ਆਏ ਆ ਕਈਆਂ ਦੇ, ਉਹਨਾਂ ਨੂੰ ਦਿੱਤਾ ਜਾਏਗਾ ਵਾਪਸ? ਜੀ।
ਅਸੀਂ ਜਿਹੜਾ ਹੈਗਾ ਪੇਰੈਂਟਸ ਨੇ ਵੀ ਅਸੀਂ ਇਨਫੋਰਮ ਕਰਾਂਗੇ ਕਿ ਬਈ ਅਗਰ ਇਹਦੇ 'ਚ ਬੜਾ ਸਟ੍ਰਿਕਟ ਹੈਗਾ, ਅਗਰ ਕੋਈ ਬੁਲਟ ਵਾਲਾ ਮੋਟਰਸਾਈਕਲ ਹੈ, ਉਹ ਸਿਰਫ ਔਰ ਸਿਰਫ ਉਹਨੂੰ ਇੰਪਾਊਂਡ ਹੋਵੇਗਾ ਔਰ ਜਿਹੜੇ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਸੀ ਜਾਰੀ ਰੱਖਾਂਗੇ।
ਜੀ। ਜੀ। ਜੀ ਸਰ।
ਇਹਨਾਂ ਨੂੰ ਮੌਕਾ ਦਿੱਤਾ ਜਾਏ, ਇੱਕ ਵਾਰੀ ਵਾਰਨਿੰਗ ਦਿੱਤੀ ਜਾਏਗੀ ਜਾਂ ਨਹੀਂ?
ਦੇਖੋ ਦੇਖੋ ਜੋ ਇੰਪਾਊਂਡ ਹੋ ਗਏ ਉਹ ਇੰਪਾਊਂਡ ਹੋਣਗੇ। ਇਹਨਾਂ ਦਾ ਜਿਹੜਾ ਸਾਇਲੈਂਸਰ ਨਿਕਾਲ ਕੇ ਉਹ ਆਪਣਾ ਜਿਹੜੇ ਹੈਗੀ ਜਿਹੜੇ ਕੰਸਰਨਡ ਜਿਹੜੀ ਡਿਊ ਪ੍ਰੋਸੈਸ ਨਾਲ ਵਹੀਕਲ ਹੈ ਲੈ ਸਕਦੇ ਹੈਗੇ, ਬਟ ਅਸੀਂ ਇਸ ਸਾਇਲੈਂਸਰ ਨਾਲ ਵਹੀਕਲ ਕੰਟੀਨਿਊ ਨਹੀਂ ਕਰਨ ਦੇਣਾ।
ਜੀ ਸਰ, ਜੋ ਹੈ।
ਕਿਤੇ ਤੁਸੀਂ ਹੁਣ ਚੱਕ ਕੇ ਲੈ ਕੇ ਆਏ, ਵਿੱਚ ਨੂੰ ਆਏ ਆ, ਕਿਤੇ ਨਹੀਂ ਲੱਗੇ, ਉਹਨਾਂ ਦਾ ਕੀ ਕਰੋਗੇ ਤੁਸੀਂ? ਛੱਡੋਗੇ ਉਹਨਾਂ ਨੂੰ?
ਕਿਹੜਾ?
ਕਿਤੇ ਵਿੱਚ ਨਹੀਂ ਪਟਾਕੇ ਲੱਗੇ?
ਨਹੀਂ, ਅਸੀਂ ਉਹੀ ਵਹੀਕਲ ਇੰਪਾਊਂਡ ਕੀਤੇ ਹੈਗੇ ਜੋ ਮੋਡੀਫਾਈਡ ਹੈਗੇ।
ਮੋਡੀਫਾਈ ਸਾਰੇ ਮੋਡੀਫਾਈ ਹੈ, ਮੋਡੀਫਾਈ।
ਉਸ ਤੋਂ ਇਲਾਵਾ ਅਸੀਂ ਲਗਭਗ 250 ਦੇ ਕਰੀਬ ਜਿਹੜੇ ਬੁਲੇਟਸ ਹੈਗੇ ਉਹਨਾਂ ਦੀ ਚੈਕਿੰਗ ਕੀਤੀ ਹੈ। ਉਹਦੇ ਚ ਲਗਭਗ 50 ਦੇ ਲਗਭਗ ਹੈ ਜੋ ਫਾਲਟੀ ਪਾਏ ਗਏ।